ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਸੂਜੀ ਦਾ ਕੇਕ ਬਿਨਾ ਓਵਨ ਤੋਂ ਤੇ ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਕੇਕ ਬਣ ਕੇ ਤਿਆਰ ਹੋਣਾ। ਇੱਕ ਕੜਛੀ ਆਪਾਂ ਗਰਮ ਕਰਕੇ ਦੇਸੀ ਘਿਓ ਪਾ ਲਿਆ, ਕਿਉਂਕਿ ਸਰਦੀ ਦਾ ਮੌਸਮ ਆ, ਘਿਓ ਜੰਮਿਆ, ਇਸ ਕਰਕੇ ਆਪਾਂ ਗਰਮ ਕਰ ਲਿਆ। ਤੇ ਇਹਦੇ ਵਿੱਚ ਆਪਾਂ ਇੱਕ ਕੌਲੀ ਜਿਹੜੀ ਆ ਸ਼ੱਕਰ ਦੀ ਪਾਈ ਆ ਮੈਂ, ਤੇ ਤੁਸੀਂ ਚੀਨੀ ਵੀ ਪਾ ਸਕਦੇ ਆ ਪੀਸ ਕੇ, ਤੇ ਆਪਾਂ ਜਿਹੜੀ ਸ਼ੱਕਰ ਦੀ ਇੱਕ ਕੌਲੀ ਪਾਈ ਆ ਤੇ ਦਹੀਂ ਪਾ ਲੈਂਦੇ ਅੱਧੀ ਕੁ ਕੌਲੀ। ਇਹਨਾਂ ਚੀਜ਼ਾਂ ਨੂੰ ਪਾ ਕੇ ਤੇ ਪਹਿਲਾਂ ਆਪਾਂ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਸਵਾਰ ਕੇ। ਬਹੁਤ ਹੀ ਵਧੀਆ ਕੇਕ ਬਣ ਕੇ ਤਿਆਰ ਹੋਣ ਵਾਲਾ ਆ। ਪੂਰੀ ਵੀਡੀਓ ਨੂੰ ਦੇਖਿਓ, ਸਕਿਪ ਨਾ ਕਰਿਓ, ਤੇ ਬਿਲਕੁਲ ਆਸਾਨ ਜਿਹੇ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਨਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ। ਘਿਓ ਆ, ਸ਼ੱਕਰ ਆ, ਦਹੀਂ ਆ, ਸਾਰੀਆਂ ਚੀਜ਼ਾਂ ਨੂੰ ਨਾ, ਤਿੰਨਾਂ ਚੀਜ਼ਾਂ ਨੂੰ ਬਿਲਕੁਲ ਐਨ ਇੱਕੋ ਜਿਹਾ ਸਮੂਥ ਜਿਹਾ ਇਹਨੂੰ ਬਣਾ ਦੇਣਾ ਮਿਕਸ ਕਰਕੇ। ਦੇਖੋ ਇਦਾਂ ਦਾ ਬਣ ਗਿਆ ਇਹ, ਐਨ ਮਿਕਸ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਇੱਕ ਕੌਲੀ ਸੂਜੀ ਦੀ, ਇੱਕ ਕੌਲੀ ਸ਼ੱਕਰ ਦੀ ਪਾਈ ਆਪਾਂ, ਇੱਕ ਕੌਲੀ ਸੂਜੀ ਦੀ, ਕਿਉਂਕਿ ਸੂਜੀ ਜਿਹੜੀ ਆਪਣੀ ਬਹੁਤ ਫੁੱਲ ਜਾਂਦੀ ਆ, ਤੇ ਇਸ ਕਰਕੇ ਆਪਾਂ ਜਿਹੜੀ ਆ ਸ਼ੱਕਰ ਵੀ ਬਰਾਬਰ ਪਾਈ ਆ, ਜਿੰਨੀ ਸੂਜੀ ਪਾਈ ਆ ਉਨੀ ਆਪਾਂ ਸ਼ੱਕਰ ਪਾਈ ਇਹਦੇ ਵਿੱਚ। ਮਿਕਸ ਕਰ ਲਈ ਆ। ਤੇ ਹੁਣ ਆਪਾਂ ਇੱਕ ਕੌਲੀ ਦੁੱਧ ਦੀ ਲਈ ਆ, ਉਹਦੇ ਵਿੱਚੋਂ ਥੋੜਾ ਜਿਹਾ ਦੁੱਧ ਆਪਾਂ ਪਹਿਲਾਂ ਪਾਇਆ, ਸਾਰਾ ਨਹੀਂ ਪਾਉਣਾ, ਥੋੜਾ ਜਿਹਾ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਢੱਕ ਕੇ ਆਪਾਂ ਰੱਖ ਦੇਣਾ ਤਾਂ ਕਿ ਸੂਜੀ ਜਿਹੜੀ ਆ ਵਧੀਆ ਤਰੀਕੇ ਨਾਲ ਫੁੱਲ ਜਾਵੇ। ਤੇ ਆਪਾਂ ਇਹਨੂੰ ਢੱਕ ਕੇ ਰੱਖਤਾ ਸੀ। ਉਨੀ ਦੇਰ 'ਚ ਆਪਾਂ ਜਿਹੜਾ ਆ ਕੇਕ ਟਿਨ ਤਿਆਰ ਕਰ ਲਿਆ। ਕੜਾਹੀ ਆਪਾਂ ਗਰਮ ਹੋਣ ਨੂੰ ਰੱਖਤੀ ਆ ਤੇ ਦੁਬਾਰਾ ਆਪਾਂ ਜਿਹੜਾ ਆ ਇਹਦੇ ਵਿੱਚ ਪਾ ਦਿੱਤੀ ਸੀਗੀ ਟੂਟੀ ਫਰੂਟੀ ਪਾਈ ਆਪਾਂ, ਥੋੜਾ ਜਿਹਾ ਕੇਵੜਾ ਬਟਰ ਪਾਇਆ, ਇਹ ਆਪਾਂ ਬੇਕਿੰਗ ਪਾਊਡਰ ਪਾਇਆ, ਬੇਕਿੰਗ ਸੋਡਾ ਪਾਇਆ, ਤੇ ਬੇਕਿੰਗ ਪਾਊਡਰ ਜਿਹੜਾ ਅੱਧਾ ਚਮਚਾ, ਬੇਕਿੰਗ ਸੋਡਾ ਉਤੋਂ ਅੱਧਾ, ਤੇ ਪਾ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਇੱਦਾਂ ਕਰ ਲੈਣਾ। ਵਧੀਆ ਤਰੀਕੇ ਦੇ ਨਾਲ ਇਹਨੂੰ ਮਿਕਸ ਕਰਨਾ ਆ। ਤੇ ਕੇਕ ਟਿਨ ਆਪਾਂ ਪਹਿਲੇ ਤਿਆਰ ਕਰ ਲਿਆ ਸੀ। ਪਹਿਲਾਂ ਕੇਕ ਟਿਨ ਨੂੰ ਤਿਆਰ ਆਪਾਂ ਗਰੀਸ ਕੀਤਾ, ਬਟਰ ਪੇਪਰ ਲਾ ਕੇ ਫਿਰ ਉਹਨੂੰ ਗਰੀਸ ਕੀਤਾ, ਤੇ ਸਾਰਾ ਹੀ ਜਿਹੜਾ ਹੈਗਾ ਆ ਇਹ ਮਟੀਰੀਅਲ ਆਪਾਂ ਤਿਆਰ ਕੀਤਾ, ਇਹ ਸਾਰਾ ਹੀ ਆਪਾਂ ਇਹਦੇ ਵਿੱਚ ਪਾ ਦੇਣਾ। ਪਾ ਕੇ ਤੇ ਇਹਨੂੰ ਥੋੜਾ ਜਿਹਾ ਆਪਾਂ ਟੈਪ ਕਰ ਦਿੰਨੇ ਆ। ਉੱਪਰ ਇਹਦੇ ਪਾ ਦੇਣੇ ਆਪਾਂ ਡਰਾਈ ਫਰੂਟ। ਡਰਾਈ ਫਰੂਟ ਆਪਾਂ ਪਹਿਲੇ ਕੱਟ ਕੇ ਰੱਖੇ ਹੋ ਆ। ਕੜਾਹੀ ਆਪਾਂ ਗਰਮ ਹੋਣ ਨੂੰ ਰੱਖੀ ਹੋ, ਪ੍ਰੀ ਹੀਟ ਹੋਣ ਨੂੰ ਰੱਖੀ ਹੋ ਘੱਟ ਸੇਕ ਦੇ ਉੱਤੇ। ਤੇ ਮੈਂ ਲਏ ਆ ਕਾਜੂ, ਥੋੜੀ ਜਿਹੀ ਕਿਸ਼ਮਿਸ਼, ਥੋੜੇ ਜਿਹਾ ਬਦਾਮ ਕੱਟੇ ਆ, ਥੋੜਾ ਜਿਹਾ ਪਿਸਤਾ ਕੱਟਿਆ, ਤੇ ਜਿਹੜਾ ਤੁਹਾਨੂੰ ਪਸੰਦ ਆ ਉਹ ਤੁਸੀਂ ਪਾ ਸਕਦੇ। ਟੂਟੀ ਫਰੂਟੀ ਵੀ ਉੱਪਰ ਇਹਦੇ ਪਾ ਸਕਦੇ ਆ।
ਸਾਰੇ ਦੇ ਉੱਤੇ ਚੰਗੀ ਤਰ੍ਹਾਂ ਆਪਾਂ ਪਾ ਦਿੱਤਾ ਆ, ਫਿਰ ਟੈਪ ਕਰਤਾ ਇੱਕ ਵਾਰੀ। ਤੇ ਕੜਾਹੀ ਆਪਣੀ ਜਿਹੜੀ ਪ੍ਰੀ ਹੀਟ ਹੋ ਚੁੱਕੀ ਆ, ਤੇ ਇਹਦੇ ਵਿੱਚ ਇਹਨੂੰ ਧਿਆਨ ਦੇ ਨਾਲ, ਕਿਉਂਕਿ ਕੜਾਹੀ ਜਿਹੜੀ ਕਾਫੀ ਗਰਮ ਆ, ਤੇ ਧਿਆਨ ਦੇ ਨਾਲ ਇਹਨੂੰ ਜਿਹੜਾ ਆ ਰੱਖ ਦੇਣਾ। ਤੇ ਅੱਧੇ ਘੰਟੇ ਤੋਂ ਪਹਿਲਾਂ ਇਹਨੂੰ ਚੱਕਣਾ ਨਹੀਂ ਢੱਕਣ ਨੂੰ। ਅੱਧੇ ਘੰਟੇ ਬਾਅਦ ਤੁਸੀਂ ਇਹਨੂੰ ਚੈੱਕ ਕਰ ਸਕਦੇ ਆ। ਤੇ ਪਹਿਲਾਂ ਮੈਂ ਵਿਚਾਲੇ ਇੱਕ ਵਾਰੀ ਦੇਖਿਆ ਸੀ, ਅੱਧੇ ਘੰਟੇ, ਅੱਧਾ ਘੰਟਾ ਜਦ ਹੋ ਗਿਆ, ਤੀਹ ਮਿੰਟ ਹੋ ਗਿਆ ਸੀ ਨਾ, ਤਾਂ ਮੈਂ ਦੇਖਿਆ ਸੀ ਥੋੜ੍ਹਾ ਜਿਹਾ ਨਰਮ ਸੀਗਾ, ਤੇ ਆਪਾਂ ਦਸ ਮਿੰਟ ਹੋਰ ਰਹਿਣ ਤਾਂ ਚਾਲੀ ਮਿੰਟ ਇਹਨੂੰ ਲੱਗੇ ਟੋਟਲ। ਦੇਖੋ ਹੁਣ ਬਿਲਕੁਲ ਕੇਕ ਆਪਣਾ ਐਨ ਵਧੀਆ ਬਣ ਕੇ ਤਿਆਰ ਹੋ ਗਿਆ ਆ। ਚਾਕੂ ਬਿਲਕੁਲ ਕਲੀਅਰ ਆਉਂਦਾ ਐਨ। ਤੇ ਹੁਣ ਇਹਨੂੰ ਆਪਾਂ ਕੜਾਹੀ ਚੋਂ ਕੱਢ ਕੇ ਬਾਹਰ ਰੱਖ ਦਿੰਨੇ ਆ ਤੇ ਇਹਨੂੰ ਠੰਡਾ ਹੋਣ ਦਿੰਨੇ ਆ। ਠੰਡਾ ਹੋਊਗਾ ਫਿਰ ਇਹਨੂੰ ਕੱਢਣਾ ਆ, ਤਾਂ ਹੀ ਸਾਬਤਾ ਨਿਕਲੂ, ਨਹੀਂ ਤਾਂ ਟੁੱਟਣ ਲੱਗ ਜਾਂਦਾ ਇਹ। ਤੇ ਇਹਨੂੰ ਮੈਂ ਪੰਦਰਾਂ ਵੀਹ ਮਿੰਟ ਜਿਹੜਾ ਛੱਡਤਾ ਸੀ ਇੱਦਾਂ ਹੀ। ਤੇ ਹੁਣ ਇਹਨੂੰ ਆਪਾਂ ਸਾਈਡਾਂ ਤੋਂ ਹਿਲਾ ਦਿੰਨੇ ਥੋੜ੍ਹਾ ਜਿਹਾ। ਹਿਲਾ ਕੇ ਇਹਨੂੰ ਕਿਸੇ ਵੀ ਪਲੇਟ ਦੇ ਵਿੱਚ ਆਪਾਂ ਕੱਢ ਲਾਂਗੇ। ਬਹੁਤ ਹੀ ਸੋਹਣਾ ਵਧੀਆ ਸਪੰਚੀ ਜਿਹਾ ਕੇਕ ਆਪਣਾ ਬਣ ਕੇ ਤਿਆਰ ਹੋ ਗਿਆ, ਬਿਲਕੁਲ ਆਸਾਨ ਜਿਹੇ ਤਰੀਕੇ ਨਾਲ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਆ, ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਦੇਖੋ ਵਧੀਆ ਜਿਹੜਾ ਐਨ ਕੇਕ ਆਪਣਾ ਬਣ ਕੇ ਤਿਆਰ ਹੋਇਆ। ਬਟਰ ਪੇਪਰ ਆਪਾਂ ਲਾ ਦਿੰਨੇ ਇਹਦੇ ਉੱਤੋਂ। ਦੇਖੋ ਜਿਹੜਾ ਇਹਦਾ ਨਿਚਲਾ ਪਾਸਾ ਉਹ ਵੀ ਵਧੀਆ ਐਨ ਪੱਕਿਆ ਆ। ਚਾਲੀ ਮਿੰਟ ਲੱਗੇ ਆਪਣਾ ਕੇਕ ਬਣਨੇ ਨੂੰ ਇਹ। ਲਓ ਜੀ, ਕੇਕ ਆਪਣਾ ਦੇਖੋ ਇਦਾਂ ਦਾ ਤਿਆਰ ਹੋ ਗਿਆ। ਤੇ ਸਿੱਧਾ ਕਰਕੇ ਆਪਾਂ ਦਿਖਾ ਦਿੰਨੇ ਆ। ਦੇਖੋ ਕਿੰਨਾ ਸੋਹਣਾ ਸਪੌਂਚੀ ਬਹੁਤ ਹੀ ਵਧੀਆ ਕੇਕ ਆਪਣਾ ਬਣਿਆ। ਤੇ ਹੁਣ ਆਪਾਂ ਇਹਦਾ ਪੀਸ ਕੱਟ ਕੇ ਵੀ ਦਿਖਾਣੇ ਆ। ਲਓ ਜੀ, ਪੀਸ ਆਪਾਂ ਕੱਟਤਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰੋ ਚੈਨਲ ਨੂੰ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।